ਕਿ ਜਦੋਂ ਸੋਲਾਂ 'ਚ ਇੱਕ ਰੌਲਾ ਪਿਆ ਕੈਂਬਰਿਜ ਐਨਾਲਿਟਿਕਾ ਵਾਲਾ, ਉੱਥੋਂ ਮੈਨੂੰ ਦਿਲਚਸਪੀ ਹੋਈ ਇਹਦੇ 'ਚ ਕਿ ਹੈ ਭਲਾ ਕੀ। ਤਾਂ ਉਦੋਂ ਇੱਕ ਬੰਦੇ ਨੇ ਇੱਕ ਕਿਤਾਬ ਲਿਖੀ ਕਿ ਅਸੀਂ ਹੁਣ, ਉਹਦਾ ਨਾਂ ਤਾਂ ਅੰਗਰੇਜ਼ੀ ਕਹਿੰਦਾ ਪੋਸਟ ਟਰੁੱਥ, ਜੇ ਪੰਜਾਬੀ ਮੈਂ ਜਿਹੜੀ ਕਰਦਾ ਵੀ ਸੱਚਹੀਣ ਯੁੱਗ। ਤਾਂ ਜਦੋਂ ਅਸੀਂ ਇੱਥੇ ਵੜਦੇ ਹਾਂ ਇਸ ਖੇਡੇ 'ਚ, ਤਾਂ ਇਹਦਾ ਪਹਿਲਾ ਇਹ ਲੱਛਣ ਸਾਡੇ ਉੱਤੇ ਲਾਗੂ ਹੁੰਦਾ ਹੈ ਕਿ ਜਿਉਂ-ਜਿਉਂ ਬੰਦਾ ਇਹਦੇ ਵਿੱਚ ਜੁੜਦਾ ਹੈ, ਕਿਸੇ ਵੀ ਤਰੀਕੇ ਜੁੜਦਾ ਹੈ, ਚਾਹੇ ਉਹ ਸ਼ਿਕਾਰੀ ਹੈ ਤੇ ਚਾਹੇ ਉਹ ਸ਼ਿਕਾਰ ਹੈ, ਸੱਚ ਝੂਠ ਵਿੱਚ ਜਿਹੜਾ ਫਾਸਲਾ ਪਹਿਲਾਂ ਸਾਡੀ ਪਰੰਪਰਾ 'ਚ ਹੈ, ਉਹ ਬੰਦੇ ਅੰਦਰ ਉਵੇਂ ਨਹੀਂ ਰਹਿੰਦਾ। ਇਹ ਸਾਡੇ ਸਾਹਮਣੇ ਇਕੱਲੇ ਇੱਥੇ ਨਹੀਂ, ਸਿੱਖਾਂ ਦੇ ਜਾਂ ਪੰਜਾਬ ਦੇ ਜਾਂ ਯੂਨੀਵਰਸਿਟੀ ਦੇ, ਸਾਰੀ ਮਨੁੱਖਤਾ ਸਾਹਮਣੇ ਇਹ ਸਵਾਲ ਹੈ ਕਿ ਹੁਣ ਤੱਕ ਸਦੀਆਂ ਤੋਂ ਬੰਦੇ ਨੇ ਜਿਹੜਾ ਤੇ ਬੀਸੀ ਸਾਹਿਬ ਕਹੇ ਵੀ ਗੁਣ ਸਿੱਖੇ ਬੰਦੇ ਨੇ, ਜਿਹੜੇ ਉਹ ਗੁਣ ਨੇ, ਉਹ ਗੁਣਾਂ ਦੀ ਹਰ ਕੋਲੇ ਭਾਵੇਂ ਆਪਣੀ ਆਪਣੀ ਵਿਆਖਿਆ ਹੈ, ਪਰ ਇਹ ਹਰ ਕੋਲੇ ਹੈ ਕਿ ਇੱਕ ਸੱਚ ਹੁੰਦਾ, ਇੱਕ ਝੂਠ ਹੁੰਦਾ। ਹੁਣ ਜਦੋਂ ਅਸੀਂ ਇਹ ਵਰਤਾਰੇ ਦਾ ਹਿੱਸਾ ਬਣਦੇ ਹਾਂ ਤਾਂ ਤੁਸੀਂ ਦੇਖੋਗੇ ਕਿ ਇਹਦੇ ਤੋਂ ਬੰਦਾ ਬੇਲਾਗ ਹੁੰਦਾ ਹੈ। ਸਿਰਫ ਸੂਚਨਾ ਹੀ ਮਾਅਨਾ ਰੱਖਦੀ ਹੈ। ਤੁਸੀਂ ਕਿਸੇ ਨੂੰ ਵੀ ਕਿਸੇ ਵੀ ਮੁੱਦੇ ਬਾਰੇ, ਕਿਸੇ ਵੀ ਥਾਂ ਬਾਰੇ ਕੋਈ ਸੱਚ ਸੁਣਾ ਦਿਓ, ਪਰ ਹਾਂ ਪਤਾ ਹੀ ਹੈ। ਕਿਸੇ ਨੂੰ ਵੀ ਸੱਚਾਈ ਪ੍ਰਭਾਵਿਤ ਨਹੀਂ ਕਰਦੀ, ਕਿਸੇ ਦਾ ਸੱਚ ਸੁਣ ਕੇ ਖੂਨ ਨਹੀਂ ਖੌਲਦਾ। ਮਤਲਬ ਜਿਹੜੇ ਬੰਦੇ ਸਿੱਖ ਕਹਾਉਂਦੇ ਆ, ਮੈਂ ਸਾਰਿਆਂ ਬਾਰੇ ਇੱਕ ਗੱਲ ਕਹਿੰਦਾ ਕਿ ਉਹਨਾਂ ਲਈ ਸਭ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਹੈ, ਉਹਦੀ ਬੇਅਦਬੀ ਦੀਆਂ ਵੀਡੀਓ ਲੋਕ ਗਾਂਹ ਪਾਈ ਜਾਂਦੇ ਰਹਿੰਦੇ ਨੇ। ਇਹਦਾ ਕੀ ਮਤਲਬ? ਅੰਦਰ ਇਹ ਗੱਲ ਦਾ ਮਾਨਾ ਮਰ ਗਿਆ ਕਿ ਚੰਗੇ ਮਾੜੇ 'ਚ ਵੀ ਕੋਈ ਫਰਕ ਹੁੰਦਾ। ਇਹ ਅਗਲਾ ਪੜਾਅ ਹੈ। ਬੰਦੇ ਦਾ ਦੁਨੀਆ 'ਚ ਕਿਤੇ ਵੀ ਬੰਦੇ ਹੋਣ ਦੇ ਦੋ ਬੁਨਿਆਦੀ ਪੈਮਾਨੇ ਨੇ ਕਿ ਉਹਦੇ ਲਈ ਸੱਚ ਝੂਠ ਕੀ ਹੈ ਦਾਰਸ਼ਨਿਕ ਰੂਪ ਦੇ ਜਾਂ ਧਰਮ ਦੇ ਵਜੋਂ, ਦੂਜਾ ਹੈ ਉਹਦੇ ਲਈ ਚੰਗੇ ਮਾੜੇ ਦਾ ਫਰਕ ਕੀ ਹੈ। ਚੰਗੇ ਮਾੜੇ ਦਾ ਫਰਕ ਕਿੱਥੇ ਆਇਆ ਹੋਇਆ? ਪਸੰਦ ਨਾ ਪਸੰਦ ਦੇ ਉੱਤੇ। ਇਹ ਸਭ ਤੋਂ ਬੁਨਿਆਦੀ ਲੱਛਣ ਇਸ ਗੱਲ ਦਾ। ਜਿਹੜਾ ਬੰਦਾ ਵੀ ਹਾਜ਼ਰ ਹੈ ਇਹਦੇ 'ਚ, ਉਹਨੂੰ ਸੱਚ ਝੂਠ ਨਾਲ, ਚੰਗੇ ਮਾੜੇ ਦੇ ਵਿਚਾਰ ਨਾਲ ਉਹਦਾ ਲਗਾਅ ਘਟਦਾ, ਉਹਨੂੰ ਪਸੰਦ ਨਾ ਪਸੰਦ ਦਾ ਅਹਿਸਾਸ ਵੱਧਦਾ। ਪਸੰਦ ਨਾ ਪਸੰਦ ਬੰਦੇ ਦੀ ਭਾਵਨਾਤਮਕ ਬਿਰਤੀ ਹੈ, ਇਹ ਜਾਨਵਰ ਦੇ ਪੱਧਰ ਦਾ ਵਰਤਾਰਾ ਹੈ। ਜਦੋਂ ਅਸੀਂ ਆਪਦੇ ਆਪ ਨੂੰ ਬੰਦਾ ਰੱਖਦੇ ਹਾਂ ਤਾਂ ਬੰਦੇ ਦਾ ਬੰਦਾ ਹੋਣ ਦਾ ਜਿਹੜਾ ਪੜਾਅ ਹੈ, ਉਹਦੇ ਵਿਚਾਰਵਾਨ ਜਾਂ ਦਲੀਲਵਾਨ ਹੋਣ ਤੋਂ ਮੰਨਿਆ ਜਾਂਦਾ ਹੈ। ਜਿਹੜੇ ਨਾਸਤਿਕ ਨੇ ਉਹ ਵੀ ਇਹ ਗੱਲ ਤਾਂ ਮੰਨਦੇ ਹੀ ਨੇ ਨਾ ਵੀ ਬੰਦੇ ਦੀ ਦੁਨੀਆ ਦਲੀਲ ਦੀ ਦੁਨੀਆ ਹੈ। ਤਾਂ ਜਿਹੜੀ ਤਕਨੀਕ ਨਾਲ ਸਾਡੇ ਹੱਥ ਸੰਦ ਆਇਆ, ਇਹ ਸਾਡੀ ਜਿਹੜੀ ਆਮ ਸਮਰੱਥਾ ਹੈ। ਮੰਨ ਲਓ ਇੱਥੇ ਕੋਈ ਗਾਉਣ ਲੱਗਿਆ, ਅਸੀਂ ਸਾਹਮਣੇ ਬੈਠ ਕੇ ਸੁਣਦੇ ਹਾਂ, ਤੁਸੀਂ ਦੇਖਿਓ ਤੁਹਾਨੂੰ ਉਹਦਾ ਸ਼ੋਰ ਮਹਿਸੂਸ ਹੁੰਦਾ, ਉਹਦੀ ਗੂੰਜ ਕੰਨਾਂ 'ਚ ਪੈਂਦੀ ਹੈ। ਪਰ ਜਦੋਂ ਤੁਸੀਂ ਇਹਦੇ ਰਾਹੀਂ ਭਰਿਆ ਹੋਇਆ ਸੁਣਦੇ ਹੋ ਤਾਂ ਉਹ ਸੁਣਨਾ ਜ਼ਿਆਦਾ ਬਿਹਤਰ ਹੈ, ਜਿਹੜੇ ਰਿਕਾਰਡਡ ਆ ਜਿਹੜਾ ਉਹ ਜ਼ਿਆਦਾ ਬਿਹਤਰ ਹੈ। ਤਾਂ ਤਕਨੀਕ ਨੇ ਸਾਹਮਣੇ ਗਾਉਂਦੇ ਹੋਏ ਮਨੁੱਖ ਦੀ ਜਿਹੜੀ ਹਸਤੀ ਹੈ ਉਹਦਾ ਫਰਕ ਲੈ ਆਂਦਾ ਹੈ। ਇਹ ਤੋਂ ਵੀ ਅੱਗੇ ਜਿੰਨਾ ਮਨੁੱਖ ਦੀ ਅੱਖ ਵੇਖ ਸਕਦੀ ਹੈ, ਉਹਦੇ ਨਾਲੋਂ ਕਈ ਸੈਂਕੜੇ ਗੁਣਾ ਵੱਧ ਬਿਹਤਰ ਚੀਜ਼ ਤੁਸੀਂ ਸ਼ੀਸ਼ੇ 'ਤੇ ਵੇਖ ਸਕਦੇ ਹੋ। ਇਹਦੇ ਕਰਕੇ ਸਾਡਾ ਵੇਖਣ ਤੇ ਸੁਣਨਾ ਜਿਹੜਾ ਉਹ ਹਜ਼ਾਰਾਂ ਸਾਲ ਪਹਿਲਾਂ ਦਾ ਸੀ, ਜਿੰਨੀ ਸਾਡੀ ਆਪਣੇ ਆਪ 'ਤੇ ਮਾਣ ਸੀ ਜਾਂ ਜਿਹੜਾ ਮਨੁੱਖ ਦਾ ਕੁਦਰਤੀਪਣ ਸੀਗਾ, ਉਹਦੇ 'ਚ ਵੱਡਾ ਬਦਲਾਅ ਹੈ।
ਉਹਦੇ ਰਾਹੀਂ ਅਸੀਂ ਪਸੰਦ ਨਾ ਪਸੰਦ ਦੀ ਪੱਧਰ ਤੇ ਉਤਰਦੇ ਹਾਂ। ਇਹ ਠੀਕ ਹੈ ਕਿ ਜਿਹੜੀ ਸਾਨੂੰ ਸੂਚਨਾ ਮਿਲਦੀ ਹੈ ਕਿ ਹਾਂ ਬੰਦਿਆਂ ਨੇ ਉਹ ਠੁੰਗਾ ਮਾਰ ਕੇ ਐਲਗੋ ਕਰ ਲਈ ਜਾਂ ਜੋ ਵੀ ਕਰ ਲਿਆ, ਉਹ ਕਰਦੇ ਨੇ, ਸਾਨੂੰ ਪਤਾ ਹੈ। ਪਰ ਸਾਡੇ ਆਪਣੇ ਪੱਧਰ ਤੋਂ ਸਾਡੀ ਇਹ ਚੀਜ਼ ਬਾਰੇ ਜਿੰਨੀ ਕੁ ਸਮਝ ਹੈ ਵੀ ਇਹ ਸੱਪ ਹੈ ਜਿਹੜਾ ਸਿਰਫ ਘਿਸਰਦਾ, ਕਿ ਇਹ ਜਾਨਵਰ ਹੈ ਜਿਹੜਾ ਦੌੜਦਾ, ਕਿ ਇਹ ਪੰਛੀ ਹੈ ਇਹ, ਅਸੀਂ ਇਹਨੂੰ ਕਿਸ ਵਿੱਚ ਸਮਝਦੇ ਹਾਂ, ਉਸ ਵਿੱਚ ਅਸੀਂ ਇਹਨੂੰ ਵਰਤਾਂਗੇ। ਹਾਲੇ ਦੁਨੀਆ ਦਾ ਬਹੁਤ ਵੱਡਾ ਹਿੱਸਾ ਇਹਨੂੰ ਸਿਰਫ ਮਨੋਰੰਜਨ ਜਾਣਦਾ ਹੈ, ਵੀ ਜੀ ਲੱਗ ਜਾਂਦਾ ਹੈ, ਵੇਲਾ ਪਾਸ ਹੋ ਜਾਂਦਾ ਹੈ। ਇੱਕ ਸਾਡੇ ਜਿਹੜੀ ਹੋਰ ਧਾਰਨਾ ਮੈਂ ਦੇਖਦਾ, ਜਿੰਨੀ ਇੱਥੇ ਗੱਲ ਹੋਈ ਹੈ ਤੇ ਜਿੰਨੇ ਲੋਕਾਂ ਨੂੰ ਮੈਂ ਸੁਣਦਾ, ਉਹਨਾਂ ਨੂੰ ਲੱਗਦਾ ਹੈ ਸੋਸ਼ਲ ਮੀਡੀਆ ਮੈਨੇ ਛੇ ਐਪਲੀਕੇਸ਼ਨ, YouTube ਤੇ ਫੇਸਬੁੱਕ, ਟਵਿੰਡਰ ਟਵਿੱਟਰ ਤੇ ਸਨੈਪਚੈਟ, ਕਲੱਬ ਹਾਊਸ ਤੇ ਟਿਕਟੈਕ। ਨਹੀਂ, ਉਹ ਤਾਂ ਉਹ ਤੇ ਐਡਾ ਵੱਡਾ ਖਲਾਰਾ ਹੈ। ਅਸੀਂ ਹੋਰ ਨਵਾਂ ਆ ਗਿਆ, ਨਵਾਂ ਆ ਗਿਆ, ਗਾਂਹ ਜਾਂਦੇ ਹਾਂ। ਉਹ ਟੈਗੋਰ ਦੀ ਕਹਾਣੀ ਹੈ ਸ਼ਾਇਦ ਟਾਲਸਟਾਏ ਦੀ, ਕਿ ਬੰਦੇ ਨੂੰ ਕਿੰਨੀ ਜ਼ਮੀਨ ਚਾਹੀਦੀ ਵੀ ਉਹ ਭੱਜ ਭੱਜ ਕੇ ਹੰਭ ਜਾਂਦਾ। ਤੇ ਜਿਹੜਾ ਇੱਥੇ ਕਿ ਆਹ ਜਿਹੜੀ ਫਲਾਨੀ ਐਪ ਹੈ ਇਹ ਬਹੁਤ ਕੰਮ ਦੀ ਹੈ ਜੀ, ਵੀ ਐਡਐਕਸ ਵਾਲੇ ਆਨਲਾਈਨ ਪੜ੍ਹਾਉਂਦੇ ਆ ਬੰਦੇ ਨੂੰ ਆਕਸਫੋਰਡ ਦੀਆਂ ਡਿਗਰੀਆਂ, ਐਮ I T ਦੀਆਂ ਡਿਗਰੀਆਂ। ਠੀਕ, ਇੱਕ ਪੱਖ ਤੋਂ ਸਾਨੂੰ ਦੇਖਣ ਨੂੰ ਚੰਗਾ ਲੱਗਦਾ ਵੀ ਆਹ ਦਾ ਆਹ ਆਹ ਫਾਇਦਾ ਹੈ। ਜਿਹੜਾ ਇੱਦਾਂ ਫਾਇਦਾ ਗਿਣਾਉਂਦਾ, ਇਹ ਬੰਦਾ ਗਿਣਾਉਂਦਾ ਜਿਹਨੇ ਵੇਚਣੀ ਹੁੰਦੀ ਹੈ। ਜਦੋਂ ਅਸੀਂ ਇੱਥੇ ਖੜ੍ਹ ਕੇ ਇੱਕ ਜੁੰਮਾ ਲੈ ਲਿਆ ਕਿ ਜੋ ਸੱਚ ਦਾ ਅਹਿਸਾਸ ਮੈਨੂੰ ਜਿੰਨਾ ਹੈ ਮੈਂ ਉਹ ਦੱਸਣਾ ਹੈ, ਤਾਂ ਭਾਈ ਟੋਟਿਆਂ 'ਚ ਫਾਇਦਾ ਨਹੀਂ ਹੋ ਸਕਦਾ। ਜਿੰਨੀ ਮੈਨੂੰ ਸਮਝ ਆਇਆ ਮੈਂ ਕੁੱਲ ਦੀ ਗੱਲ ਕਰਾਂ ਵੀ ਕੁੱਲ ਮਿਲਾ ਕੇ ਕੀ ਨਿਕਲਦਾ। ਸਾਨੂੰ ਸਭ ਨੂੰ ਇੰਨਾ ਕੁ ਅੰਦਾਜ਼ਾ ਹੋ ਗਿਆ ਵੀ ਬੰਦੇ ਨੂੰ ਇਹਤੇ ਲਾਈ ਰੱਖਦੇ ਨੇ, ਠੀਕ। ਪਰ ਇਹ ਤਾਂ ਇੱਕ ਹਿੱਸਾ ਹੈ। ਲੱਗੇ ਤਾਂ ਲੋਕ ਤਾਸ਼ 'ਤੇ ਵੀ ਰਹਿੰਦੇ ਸੀਗੇ, ਲੱਗੇ ਤਾਂ ਲੋਕ ਸੱਟੇ 'ਤੇ ਵੀ ਰਹਿੰਦੇ ਨੇ। ਉਹਦੀ ਕਹਾਣੀ ਆ ਮੁਨਸ਼ੀ ਪ੍ਰੇਮ ਚੰਦ ਦੀ ਵੀ ਉਹ ਇੱਕ ਵਜ਼ੀਰ ਤੇ ਜਰਨੈਲ ਸ਼ਤਰੰਜ ਖੇਡੀ ਜਾਂਦੇ ਨੇ, ਫੌਜਾਂ ਆਉਂਦੀਆਂ ਨੇ, ਹਮਲਾ ਕਰਦੀਆਂ ਨੇ, ਆਪਦੇ ਨੂੰ ਨਿਬੇੜ ਦਿੰਦੀਆਂ ਨੇ, ਪਰ ਉਹ ਦੋਨੇ ਸ਼ਤਰੰਜ ਖੇਡਣੋਂ ਨਹੀਂ ਹਟਦੇ। ਉਹ ਵੀ ਲੱਗੇ ਹੋਏ ਸੀ। ਲੱਗੇ ਹੋਣ ਦਾ ਮਾਨਾ ਪਹਿਲਾਂ ਵਰਗਾ ਨਹੀਂ ਹੈ। ਬੰਦਾ ਉਹਦੇ ਤੋਂ ਕੁਝ ਵੇਖ ਨਹੀਂ ਰਿਹਾ, ਕੁਝ ਸਿੱਖ ਨਹੀਂ ਰਿਹਾ, ਬੰਦੇ ਤੋਂ ਕੁਝ ਅੰਦਰ ਜਾ ਰਿਹਾ। ਬੰਦਾ, ਮੈਂ ਇੱਕ ਥੋੜ੍ਹੀ ਵੱਖਰੀ ਦੱਸਦਾ ਇਹ ਗੱਲ ਕਿ ਸਾਡਾ ਜਿਹੜਾ ਕੁੱਲ ਸਮਾਂ ਹੈ ਮਨੁੱਖ ਦਾ ਇਕਾਗਰ ਰਹਿਣ ਦਾ, ਉਹ ਅੱਧੀ ਘੜੀ ਹੁੰਦਾ, ਜਿਹੜੀ ਕਬੀਰ ਸਾਹਿਬ ਕਹਿੰਦੇ ਆ, ਛੇ ਸੱਤ ਮਿੰਟ ਦਾ। ਕੋਈ ਜ਼ਿਆਦਾ ਸਿਆਣਾ ਹੈ ਤਾਂ ਉਹ ਅੱਧੀ ਘੜੀ ਹੋ ਜਾਊਗਾ ਜੀ ਬਾਰਾਂ ਪੰਦਰਾਂ ਮਿੰਟ। ਤਾਂ ਇੰਨੇ ਹੀ ਮਿੰਟਾਂ 'ਚ ਅਸੀਂ ਬਹਿੰਦਿਆਂ ਬਹਿੰਦਿਆਂ ਹੈਂਗ ਹੋ ਜਾਂਦੇ ਹਾਂ। ਉਦੋਂ ਬਾਅਦ ਜੋ ਉਹਦੇ 'ਤੇ ਵਾਪਰਦਾ ਉਹ ਸੀਸੇ 'ਤੇ ਨਹੀਂ ਵਾਪਰਦਾ, ਉਹ ਸਾਡੇ ਅੰਦਰ ਵਾਪਰਦਾ। ਔਰ ਇਸ ਕਰਕੇ ਵੀ ਇਕੱਲਾ ਇਹ ਨਹੀਂ ਕਿ ਬੰਦਾ ਉਹਦੇ ਨਾਲ ਅੰਗੇਜ ਹੋ ਗਿਆ ਜਾਂ ਬੰਦਾ ਉਹਦਾ ਆਦੀ ਹੋ ਗਿਆ, ਐਂ ਨਹੀਂ ਕਿ ਬੰਦਾ ਉਹਦੀ ਰੂੜੀ ਬਣ ਗਿਆ, ਉਦੋਂ ਗਾਂਹ ਜਾਂਦਾ। ਜਿਹੜੀ ਉਹ ਗੱਲ ਕਹਿੰਦਾ ਸੋਸ਼ਲ ਡਾਇਲਮਾ ਦੇ ਵਿੱਚ ਕਿ ਫਿਰ ਲੋਕ ਪਹਿਲਾਂ ਉੱਥੋਂ ਆਪ ਸਹਿਮਤ ਹੁੰਦੇ ਆ, ਫਿਰ ਦੂਜੇ ਨੂੰ ਸਹਿਮਤ ਕਰਨ ਲੱਗਦੇ ਆ।